ਅਠਾਈ ਸਤੰਬਰ ਸਤਾਰਾਂ ਸੌ ਈਸਵੀ ਦਾ ਦਿਨ, ਧੰਨ ਮਾਤਾ ਅਜੀਤ ਕੌਰ ਆਪਣੀ ਸੱਸ ਜਗਤ ਮਾਤਾ ਧੰਨ ਮਾਤਾ ਗੁਜ਼ਰ ਕੌਰ ਦੀ ਗੋਦੀ ਵਿੱਚ ਸਿਰ ਰੱਖ ਕੇ ਜ਼ਿੰਦਗੀ ਦੇ ਅਖੀਰਲੇ ਸਾਹ ਲੈ ਰਹੀ ਹੈ। ਕੋਲ ਉਹਦੇ ਛੋਟੇ ਸਾਹਿਬਜ਼ਾਦੇ ਖੇਡਦੇ ਫਿਰਦੇ ਨੇ। ਬਾਬਾ ਫਤਿਹ ਸਿੰਘ ਪੌਣੇ ਦੋ ਸਾਲ ਦੀ ਉਮਰ ਹੈ, ਬੜੀ ਭੁੱਖ ਲੱਗੀ, ਇਹ ਮਾਂ ਦਾ ਦੁੱਧ ਪੀਣਾ ਚਾਹੁੰਦਾ ਹੈ। ਇਹਨੇ ਪਲੰਗ ਦੇ ਪਾਵੇ ਨੂੰ ਹੱਥ ਪਾਇਆ, ਇਹ ਸਿਖਰ ਤੇ ਜਾ ਕੇ ਡਿੱਗਿਆ। ਇਹਨੇ ਦੂਸਰੀ ਵਾਰ ਫਿਰ ਕੋਸ਼ਿਸ਼ ਕੀਤੀ, ਫਿਰ ਧਰਤੀ ਤੇ ਡਿੱਗਿਆ। ਇਹ ਤੀਸਰੀ ਵਾਰ ਅੱਧਾ ਪਲੰਗ ਤੇ ਚੜ੍ਹ ਕੇ ਇਹਦੇ ਹੱਥ ਸਰਕੇ, ਇਹ ਧਰਤੀ ਤੇ ਡਿੱਗਿਆ। ਧੰਨ ਮਾਤਾ ਅਜੀਤ ਕੌਰ ਆਪਣੇ ਪੁੱਤ ਦੀ ਇਸ ਦਸ਼ਾ ਨੂੰ ਦੇਖ ਰਹੀ ਹੈ ਕਿ ਇਹ ਮੇਰੇ ਜਿਗਰ ਦਾ ਟੁਕੜਾ ਵਾਰ-ਵਾਰ ਮੇਰੇ ਵੱਲ ਵੱਧ ਰਿਹਾ ਹੈ, ਮੇਰੀ ਮਮਤਾ ਦਾ ਨਿੱਘ ਲੈਣ ਵਾਸਤੇ। ਅੱਜ ਮੈਂ ਇਸ ਸੰਸਾਰ ਤੋਂ ਜਾ ਰਹੀ ਹਾਂ, ਕੱਲ੍ਹ ਨੂੰ ਕਿਹੜੀ ਮਾਂ ਦੀ ਗੋਦੀ ਵਿੱਚੋਂ ਦੁੱਧ ਚੁੰਗੇਗਾ, ਕੱਲ੍ਹ ਨੂੰ ਕਿਹੜੀ ਮਾਂ ਦੀ ਗੋਦ ਚੋਂ ਮਮਤਾ ਦਾ ਨਿੱਘ ਲਵੇਗਾ, ਕੌਣ ਇਹਨੂੰ ਨੁਹਾਏਗਾ ਧੁਆਏਗਾ, ਕੌਣ ਇਹਨੂੰ ਚੂਰੀਆਂ ਖਵਾਏਗਾ। ਇਹ ਸੋਚ ਕੇ ਮਾਂ ਦੇ ਕਾਲਜੇ ਨੂੰ ਹੌਲ ਪੈ ਗਿਆ, ਕੰਡ ਰੁਕਿਆ। ਧੰਨ ਮਾਤਾ ਗੁਜ਼ਰ ਕੌਰ ਨੂੰ ਆਪਣੇ ਨੂਰੇ ਨਜ਼ਰ ਦੀ ਬਾਂਹ ਫੜਾ ਕੇ ਜ਼ਿੰਦਗੀ ਦੇ ਅਖੀਰਲੇ ਪਲਾਂ ਤੇ ਕਹਿ ਰਹੀ ਹੈ, ਮਾਂ ਇਸ ਸੰਸਾਰ ਤੋਂ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪਰ ਮੈਂ ਅੱਜ ਤੇਰਾ ਭਰਿਆ ਹੋਇਆ ਪਰਿਵਾਰ ਛੱਡ ਕੇ ਆਪਣੇ ਗੁਰੂ ਦਾ ਹੁਕਮ ਮੰਨ ਕੇ ਜਾ ਰਹੀ ਹਾਂ। ਦੇਖੀ ਕਿਤੇ ਮੇਰੇ ਲਾਡਾਂ ਨਾਲ ਪਾਲੇ ਪੁੱਤ ਰਾਹਾਂ 'ਚ ਨਾ ਰੁਲ ਜਾਣ, ਕਾਂ ਟੁੱਕ ਨਾ ਖੋ ਲੈਣ, ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਹੁਣ ਤੇਰੇ ਹਵਾਲੇ ਕਰਕੇ ਚੱਲੀ ਹੈ। ਜ਼ਿੰਦਗੀ ਦੇ ਅਖੀਰਲੇ ਸਾਹਾਂ ਤੇ ਧੰਨ ਮਾਤਾ ਅਜੀਤ ਕੌਰ ਜਗਤ ਮਾਤਾ ਗੁਜ਼ਰ ਕੌਰ ਨੂੰ ਇੰਜ ਕਹਿ ਰਹੀ ਹੈ।
ਤੇਰਾ ਭਰਿਆ ਬੇੜਾ ਸੋਹਣਾ ਛੱਡ ਕੇ ਮੱਥੇ ਦੀਆਂ ਨਾ ਮਿੱਟੀਆਂ ਹੋ ਤਕਦੀਰਾਂ। ਹੋਣਾ ਚੱਲ ਨੀ ਵਿਛੋੜਾ ਮੈਥੋਂ ਪੁੱਤਾਂ ਦਾ, ਹੋਣਾ ਚੱਲ ਨੀ ਵਿਛੋੜਾ ਮੈਥੋਂ ਪੁੱਤਾਂ ਦਾ, ਤਾਂ ਹੀ ਪਹਿਲਾਂ ਜਲ ਪਾਵਾਂ ਮਾਏ ਮੇਰੀਏ। ਟੋਟੇ ਜਿਗਰ ਤੇ ਆਂਦਰਾਂ ਦੀ ਅੱਗ ਨੂੰ ਤੇਰੀ ਝੋਲੀ ਵਿੱਚ ਪਾਵਾਂ ਮਾਏ ਮੇਰੀਏ।
ਤੇਰੇ ਬਿਨਾਂ ਨਾ ਸਹਾਰਾ ਹੋਰ ਦਿਸਦਾ। ਉਹ ਤੇਰੇ ਬਿਨਾਂ ਨਾ ਸਹਾਰਾ ਹੋਰ ਦਿਸਦਾ, ਬਾਂਹ ਜਿਸ ਨੂੰ ਫੜਾਵਾਂ ਮਾਏ ਮੇਰੀਏ, ਕਾਹਦੀ ਜ਼ਿੰਦਗੀ ਹੁੰਦੀ ਮਾਂ ਮਸ਼ੋਰਾਂ ਦੀ। ਉਹ ਕਾਹਦੀ ਜ਼ਿੰਦਗੀ ਹੁੰਦੀ ਮਾਂ ਮਸ਼ੋਰਾਂ ਦੀ, ਰੋਲ ਜਾਂਦੇ ਵਿੱਚ ਰਾਵਾਂ ਮਾਏ ਮੇਰੀਏ।